ਸੁਣਿ ਵਡਾ ਆਖੈ ਸਭੁ ਕੋਇ, ਕੇਵਡ ਵਡਾ ਡੀਠਾ ਹੋਇ।
ਸੁਣਿ ਵਡਾ ਆਖੈ ਸਭ ਕੋਈ। ਲੋਕ ਪਰਮੇਸ਼ਰ ਨੂੰ ਵੱਡਾ ਕਹਿੰਦੇ ਨੇ, ਕਹਿੰਦੇ ਆਏ ਨੇ ਸ਼ੁਰੂ ਤੇ, ਦੇਖਿਆ ਨਹੀਂ ਕਿਸੇ ਨੇ ਹੈਗਾ। ਦੇਖਿਆ ਜਿਹਨੇ ਉਹਨੇ ਕਿਹਾ, ਵੈਸੇ ਤਾਂ ਕਿਹਾ ਤਾਂ ਦੇਖਣ ਵਾਲਿਆਂ ਨਹੀਂ ਹੈ, ਦੱਸਿਆ ਤਾਂ ਦੇਖਣ ਵਾਲਿਆਂ ਨਹੀਂ ਹੈ, ਪਰ ਆਮ ਲੋਕ ਸੁਣੀ ਸੁਣੀ ਇਹੋ ਗੱਲ ਕਹਿੰਦੇ ਨੇ। ਸੁਣਿਆ ਹੋਇਆ ਕਹਿੰਦੇ ਆਏ ਨੇ, ਕਹਿਤਿਆਂ ਕਹਿਤੀ ਸੁਣੀ, ਸੁਣੀ ਹੋਈ ਗੱਲ ਨੂੰ ਕਹੀ ਜਾਂਦੇ ਨੇ ਲੋਕ ਵੱਡਾ ਵੱਡਾ ਵੱਡਾ। ਕੀ ਵੱਡਾ, ਕਿਉਂ ਵੱਡਾ, ਕਿਵੇਂ ਵੱਡਾ, ਜੇ ਇਹ ਸਵਾਲ ਕਰੀਏ ਫਿਰ ਕੋਈ ਜਵਾਬ ਨਹੀਂ। ਇਹਨਾਂ ਸਵਾਲਾਂ ਦੇ ਜਵਾਬ ਉਹ ਦਊਗਾ ਜਿਹਨੇ ਦੇਖਿਆ। ਕਿਉਂ ਵੱਡਾ, ਕਿਵੇਂ ਵੱਡਾ ਹੈ, ਇਹ ਸਵਾਲਾਂ ਦੇ ਜਵਾਬ ਨਹੀਂ ਹੈ ਕਿਸੇ ਕੋਲ। ਉਹ ਜਿਹੜੇ ਦੇਖਿਆ ਜਿਨ੍ਹਾਂ ਨੇ, ਉਹਨਾਂ ਦੇ ਕੋਲੇ ਇੱਕ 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 ਸਾਰੇ ਕਹਿੰਦੇ ਨੇ, ਪਰ ਇੱਕ ਤੇ ਖੜਿਆ ਕੋਈ ਵੀ ਨਹੀਂ। ਫਿਰ ਉਹਨਾਂ ਨੇ ਆਪਣੇ ਪੈਗੰਬਰ ਨੂੰ, ਆਪਣੇ ਗੁਰੂ ਨੂੰ, ਜਿਹਨੇ ਦੱਸਿਆ ਵੀ ਇੱਕ ਹੈ, ਉਹਨੂੰ ਉਹਦੇ ਨਾਲ ਜੋੜਤਾ ਵੀ ਇਹੀ ਇੱਕ ਹੈ, ਉਹ ਵੀ ਇਹ ਵੀ ਉਹੀ ਹੋਇਆ ਜੀ, ਦੋ ਬਣਾਤੇ। ਖੜਿਆ ਉਹੀ ਹੈ ਜਿਹਨੇ ਆ ਤਾਂ ਭਰੋਸਾ ਕੀਤਾ, ਭਰੋਸਾ ਕਰਕੇ ਖੋਜ ਕੀਤੀ ਹੈ। ਜੇ ਕੋਈ ਭਰੋਸਾ ਕਰੂ ਤਾਂ ਖੋਜ ਵੀ ਕਰੂਗਾ। ਜਿਹਨੂੰ ਇੱਕ ਤੇ ਭਰੋਸਾ ਹੈ, ਗੁਰਬਾਣੀ ਤੇ ਭਰੋਸਾ ਹੈ, ਉਹ ਖੋਜ ਕਰੂਗਾ। ਫਿਰ ਜਿਹੜਾ ਸ਼ਰਧਾਵਾਨ ਹੈ ਉਹ ਖੋਜੀ ਨਹੀਂ ਹੁੰਦਾ। ਇੱਕ ਕਹਿ ਤਾਂ ਉਹਨੇ ਸੁਣ ਲਿਆ, ਮੰਨ ਲਿਆ, ਇੱਕ ਬਸ ਠੀਕ ਹੈ। ਭੁੱਖ ਨਹੀਂ ਜਾਗਦੀ ਨਾਮ ਦੀ। ਸ਼ਰਧਾਵਾਨ ਚ ਕਦੇ ਨਾਮ ਦੀ ਭੁੱਖ, ਪਹਿਲਾਂ ਉਹ ਚ ਭੁੱਖ ਹੁੰਦੀ ਹੁੰਦੀ ਹੋਈ ਨਹੀਂ ਸ਼ਰਧਾ ਵਾਲੇ ਤਾਂ। ਸ਼ਰਧਾ ਵਾਲੇ ਚ ਨਾਮ ਦੀ ਭੁੱਖ ਨਹੀਂ ਹੁੰਦੀ, ਸ਼ਰਧਾ ਵਾਲੇ ਦੀ ਤਾਂ ਕੁਝ ਹੋਰ ਡਿਮਾਂਡ ਹੁੰਦੀ ਹੈ। ਧਰਮ ਨੂੰ ਮੰਨਣ ਦੀਆਂ ਲੋਕਾਂ ਦੀਆਂ ਕੋਈ ਡਿਮਾਂਡਾਂ ਨੇ, ਜਿਹੋ ਜਿਹਾ ਪ੍ਰਚਾਰਿਆ ਹੋਇਆ ਕੋਈ ਸੁਰਗ ਦੀ ਗੱਲ ਕਰਦਾ, ਕੋਈ ਕੁਛ ਕਰਦਾ, ਕਿਸੇ ਦੇ ਦੁਨਿਆਵੀ ਕੰਮ ਹੁੰਦੇ ਨੇ, ਕੋਈ ਦੁੱਖ ਤਕਲੀਫ ਤੋਂ ਡਰਦਾ। ਯਾਨੀ ਡਰਾ ਕੇ ਲੋਕਾਂ ਨੂੰ ਧਰਮ ਨਾਲ ਜੋੜਿਆ ਹੈ, ਗਿਆਨ ਨਾਲ ਨਹੀਂ ਜੋੜਿਆ, ਡਰਾ ਕੇ ਜੋੜਿਆ ਹੈ। ਇਸੇ ਕਰਕੇ ਨੌਵੇਂ ਪਾਤਸ਼ਾਹ ਨੂੰ ਕਹਿਣਾ ਪਿਆ ਕਿ ਭੈ ਕਾਹੂ ਕੋ ਦੇਤ ਨਾ ਹੈ, ਨਹੀਂ ਭੈ ਮਨ ਤਾਨ। ਭਗਤਾਂ ਨੇ ਨਹੀਂ ਭੈ ਦਿੱਤੀ, ਗੁਰਬਾਣੀ ਨਹੀਂ ਭੈ ਦੇ ਰਹੀ, ਪ੍ਰਚਾਰਕ ਭੈ ਦੇ ਰਹੇ ਨੇ। ਉਹ ਲੋਕ ਭੈ ਦੇ ਰਹੇ ਨੇ ਜਿਹਨਾਂ ਨੂੰ ਆਪ ਗਿਆਨ ਨਹੀਂ। ਪ੍ਰਚਾਰਕ ਨੇ ਗੁਰਬਾਣੀ ਦੇ, ਸਮਝਿਆ ਨਹੀਂ, ਬੇਸਮਝ ਨੇ। ਉਹ ਭੈ ਦੇ ਕੇ ਸਿੱਖ ਬਣਾ ਰਹੇ, ਬਣਾਉਂਦੇ ਰਹੇ ਨੇ। ਇਹ ਕਾਰਨ ਹੈ ਕਿ ਸਿੱਖੀ ਖਤਮ ਹੋ ਗਈ। ਉਹਨਾਂ ਨੇ ਨਹੀਂ ਸੋਚਿਆ ਵੀ ਸਾਨੂੰ ਸਮਝ ਨਹੀਂ, ਅਸੀਂ ਸਮਝ ਲਈਏ ਗੁਰਬਾਣੀ ਤੋਂ ਖੋਜੀਏ। ਉਹਦੀ ਬਜਾਏ ਭੈ ਦੇ ਕੇ ਬਸ ਆਪਣਾ ਥੱਲੇ ਸਿੱਖੀ ਵਧਾ ਲਈ, ਸਿੱਖੀ ਵਧਾ ਲਈ, ਸਿੱਖੀ ਵਧਾ ਲਈ। ਉਹ ਸਿੱਖੀ ਤਾਂ ਸਿੱਖਿਆ ਨਾਲ ਵਧਣੀ ਹੈ। ਸਿੱਖਿਆ ਕੋਲ ਹੈ ਤਾਂ ਸਿੱਖੀ ਹੈ। ਕਿੰਨੀ ਸਿੱਖਿਆ ਸਾਡੇ ਕੋਲ, ਉਹੀ ਸਿੱਖੀ। ਸਿੱਖੀ ਤਾਂ ਸਿੱਖਿਆ ਤਾਂ ਰੋਜ਼ ਸਿੱਖਿਆ ਤਾਂ ਹੈ ਨਹੀਂ, ਗੁਰਬਾਣੀ ਦੀ ਸਮਝ ਤਾਂ ਹੈ ਨਹੀਂ। ਜੇ ਸਮਝ ਹੁੰਦੀ ਤਾਂ ਰੌਲਾ ਕਾਹਤੇ ਪੈਂਦੇ? ਆ ਰੌਲੇ ਹੀ ਨਾ ਸਮਝੀਦੇ ਨੇ। ਜਿਹੜਾ ਹੁਣ ਰੌਲਾ ਪਿਆ ਹੋਇਆ ਨਾ, ਇਹ ਪਿੱਛੇ ਪੈਂਦੇ ਰਹੇ ਨੇ ਤਿੰਨ ਸੌ ਸਾਲ, ਢਾਈ ਸੌ ਸਾਲ ਤੋਂ ਰੌਲੇ, ਨਾ ਸਮਝੀ ਦੇ ਰੌਲੇ ਨੇ ਸਾਰੇ। ਜਦੋਂ ਸਮਝ ਆ ਗਈ ਸਾਰੇ ਹਟ ਜਾਣਗੇ, ਜਿਉਂ ਜਿਉਂ ਸਮਝ ਆਈ ਹਟ ਜਾਣਗੇ। ਦੂਆ ਦੂਏ ਨੂੰ ਸੈਟੀਸਫਾਈ ਕਰਾ ਨਹੀਂ ਸਕਦਾ, ਆਪਣੀ ਆਪਣੀ ਮੱਤ ਚਲਾ ਰਹੇ ਨੇ। ਜਿਵੇਂ ਕਿਸੇ ਨੂੰ ਲੱਗਦਾ ਆਪਣੀ ਮੱਤ ਦੀ ਸਿੱਖੀ ਹੈ ਲੋਕਾਂ ਨੇ ਕੀਤੀ ਹੋਈ, ਆਪ ਆਪਣੀ ਬੁੱਧ ਦੀ ਸਿੱਖੀ ਹੈ। ਜਾਂ ਜੀ ਮੈਨੂੰ ਚੰਗੀ ਲੱਗਦੀ ਹੈ ਸਿੱਖੀ, ਮੈਂ ਕਹਿੰਦਾ ਇਹੀ ਹੋਣੀ ਚਾਹੀਦੀ ਹੈ। ਗੁਰੂ ਨੂੰ ਕੀ ਚੰਗਾ ਲੱਗਦਾ ਹੈ, ਗੁਰਬਾਣੀ 'ਚ ਕੀ ਲਿਖਿਆ ਹੋਇਆ ਹੈ, ਇਹਦਾ ਮਤਲਬ ਨਹੀਂ ਹੈ ਇਹਨਾਂ ਨੂੰ। ਉਧਰ ਨੂੰ ਤਾਂ ਗਏ ਹੀ ਨਹੀਂ। ਹੁਣ ਰਹਿਰਾਸ ਦਾ ਸ਼ਬਦ ਨੇ, ਰਹਿਰਾਸ ਦੀ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ, ਕਿੰਨੀਆਂ ਗਲਤੀਆਂ ਅਸੀਂ ਪੜ੍ਹ ਰਹੇ ਹਾਂ ਅਜੇ ਤੱਕ, ਉਹ ਗਲਤੀਆਂ ਦਾ ਸੁਧਾਰ ਸਾਤੇ ਹੋਇਆ ਨਹੀਂ। ਪਾਠ ਦਾ ਸੁਧਾਰ ਹੀ ਨਹੀਂ ਹੋ ਸਕਿਆ, ਹੋਰ ਇਹਨਾਂ ਨੂੰ ਸੁਆਹ ਕਰਨਾ, ਹੋਰ ਕੀ ਕਰਨਾ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਪਾਠ ਠੀਕ ਕੀ ਹੈ, ਕਿੰਨੀਆਂ ਗਲਤੀਆਂ ਹੋਣਗੀਆਂ ਦੇਖ ਲਿਓ, ਔਰ ਹੋ ਰਹੀਆਂ ਨੇ। ਫਿਰ ਇਹ ਲੋਕ ਐਵੇਂ ਬੰਨੀ ਫਿਰਦੇ ਨੇ ਦਮਾਲੇ, ਜਿਹੜੇ ਦਾਅਵੇ ਕਰਦੇ ਨੇ ਕਿ ਕਾਹਦੇ ਕਰਦੇ ਨੇ ਫਿਰ? ਕੁਛ ਨਹੀਂ ਪੱਲੇ ਕਿਸੇ ਦੇ, ਹੰਕਾਰ ਹੈ ਪੱਲੇ, ਪੱਲੇ ਹੰਕਾਰ, ਟਕਰਾਇਆ ਹੰਕਾਰ ਸਾਰਿਆਂ ਦਾ। ਹੰਕਾਰ ਦੀ ਲੜਾਈ ਹੈ, ਲੜਾਈ ਵੀ ਹੰਕਾਰ ਦੀ ਹੈ। ਗੋਲ ਜਿੱਥੇ ਹੰਕਾਰ ਉੱਥੇ ਮਾਇਆ, ਜਿੱਥੇ ਮਾਇਆ ਉੱਥੇ ਹੰਕਾਰ ਹੈ। ਕਿਆ ਚੌਧਰ ਦੀ ਲੜਾਈ ਹੈ, ਇਹ ਮਾਇਆ ਦੀ ਲੜਾਈ ਹੈ, ਇਹ ਹੰਕਾਰ ਦੀ ਲੜਾਈ ਹੈ। ਦੁਨਿਆਵੀ ਰੰਜਿਸ਼ਾਂ ਨੇ ਇਹਨਾਂ ਦੀਆਂ ਲੋਕਾਂ ਦੀ, ਕੱਢਦੇ ਨੇ ਗੁਰੂ ਦੇ ਨਾਲ ਗੁਰਬਾਣੀ 'ਚ। ਗਿਆਨ ਲੈਣ ਦੀ ਕੋਈ ਨਹੀਂ ਗੱਲ ਕਰ ਰਿਹਾ, ਖੋਜ ਵਾਲੀ ਕੋਈ ਨਹੀਂ ਗੱਲ ਕਰ ਰਿਹਾ। ਜੋ ਕਿਸੇ ਨੇ ਸ਼ੰਕਾ ਸ਼ੰਕਾ ਨੂੰ ਵਧਾ ਰਹੇ ਨੇ, ਸਗੋਂ ਨਿਵਾਰਨ ਨਹੀਂ ਕਰ ਰਿਹਾ ਕੋਈ ਸ਼ੰਕਾ ਦਾ। ਹਾਂਜੀ, ਸੁਣ ਵੱਡਾ ਆਖੈ ਸਭ ਕੋਈ, ਵੱਡਾ ਵੱਡਾ ਕਹੀ ਜਾਂਦੇ ਨੇ। ਕਿਉਂ ਵੀ ਕਿਉਂ ਵੱਡੀ ਹੈ ਗੁਰਮਤਿ, ਕਿਉਂ ਵੱਡੀ ਹੈ, ਇਹਦਾ ਜਵਾਬ ਨਹੀਂ ਹੈ ਕਿਸੇ ਕੋਲ। ਜਾਂ ਫਿਰ ਦੇਵੇ ਜਵਾਬ ਦੇਣ ਇਹ ਜਿਹੜੇ ਨੇ, ਕਿਉਂ ਵੱਡੀ ਹੈ, ਕਿਉਂ ਦਾ ਜਵਾਬ ਦੇਵੇ। ਗੁਰਮਤਿ ਇੱਕ ਨਿਆਰੀ ਮੱਤ ਹੈ, ਕੀ ਨਿਆਰਾਪਣ ਇਹ ਵੀ ਨਹੀਂ ਇਹਨਾਂ ਨੂੰ ਪਤਾ। ਸਾਰੀਆਂ ਮੱਤਾਂ ਨਾਲੋਂ ਉਲਟੀ ਹੈ ਇਹ। ਸੰਤਾਂ ਦੀ ਮੱਤ ਹੈ, ਸੰਤਾਂ ਦੀ ਇੱਕੋ ਮੱਤ ਹੁੰਦੀ ਹੈ, ਇੱਕੋ ਹੀ ਹੈ ਗੁਰਮਤਿ। ਦੇਖੋ ਕਿੰਨੇ ਸੰਤ ਨੇ ਵਿੱਚ ਬੈਠੇ, ਅਸਲੀ ਸੰਤ ਹਰ ਕੇ ਸੰਤ। ਇਹ ਹਰ ਕੇ ਸੰਤਾਂ ਦੀ ਮੱਤ ਹੈ, ਅਦੂਏ ਸੰਤਾਂ ਦੀ ਮੱਤ ਨਹੀਂ, ਇਹਨਾਂ ਦੀ ਆਪੋ ਆਪਣੀ ਹੈ। ਦੂਏ ਸੰਤਾਂ ਦੀ ਮੱਤ ਨਹੀਂ ਹੈ ਇਹ, ਉਹਨਾਂ ਦੀ ਆਪੋ ਆਪਣੀ ਹੈ। ਉਹਨਾਂ ਦੇ ਸਾਰੇ ਡੇਰਿਆਂ ਦੀ ਆਪੋ ਆਪਣੀ ਮਰਿਆਦਾ ਹੈ। ਜਿੱਥੇ ਮਰਿਆਦਾ ਉੱਥੇ ਗੁਰਮਤਿ ਨਹੀਂ ਹੁੰਦੀ। ਗੁਰਮਤਿ ਤੇ ਕੋਈ ਮਰਿਆਦਾ ਲਾਗੂ ਨਹੀਂ ਹੈ। ਮਰਿਆਦਾ ਹੁੰਦਾ ਮੋਡੀਫਾਈ ਕਰਨਾ, ਆਪਣੇ ਮਤਲਬ ਅਨੁਸਾਰ ਤੋੜ ਮਰੋੜ ਕਰਨੀ, ਆਪਣੀ ਬੁੱਧ ਅਨੁਸਾਰ ਤੋੜ ਮਰੋੜ ਕਰ ਲੈਣਾ। ਇੱਥੇ ਕੋਈ ਗੁੰਜਾਇਸ਼ ਨਹੀਂ ਆਪਣੀ ਬੁੱਧ ਨੂੰ ਦਖਲ ਦੇਣ ਦਾ। ਆਦਮੀ ਨੂੰ ਗੁਰਮਤਿ 'ਚ ਦਖਲ ਦੇਣ ਦਾ ਕੋਈ ਅਧਿਕਾਰ ਹੀ ਨਹੀਂ ਹੈ। ਖੋਜ ਕੇ ਜੋ ਇਹ ਕਹਿੰਦੀ ਆ ਉਹਨੂੰ ਮੰਨਣ ਦਾ ਕੰਮ, ਮੰਨਣ ਦਾ ਹੁਕਮ ਹੈ। ਸਾਰੇ ਆਪਣੀ ਆਪਣੀ ਮੱਤ ਚਲਾ ਰਹੇ ਨੇ। ਜਿੱਥੇ ਆਪਣੀ ਮੱਤ ਹੈ ਉੱਥੇ ਗੁਰਮਤਿ ਨਹੀਂ ਰਹਿੰਦੀ ਹੁੰਦੀ। ਮਰਿਆਦਾ ਵੀ ਜਿਹੜੀ ਕਹਿੰਦੇ ਪੰਥ ਪ੍ਰਮਾਣਿਕ ਮਰਿਆਦਾ, ਉਹ ਉਹਨੇ ਗੁਰਮਤਿ ਰਹਿਣ ਦਿੱਤੀ ਹੋਈ ਨਹੀਂ, ਉਸ ਨੇ ਨਹੀਂ ਰਹਿਣ ਦਿੱਤੀ। ਉਹ ਜਿੰਨੇ ਗੁਰਮਤਿ ਦੇ ਜਿੰਨੇ ਜਿਨ੍ਹਾਂ ਨੇ ਮਰਿਆਦਾ ਬਣਾਈ ਆ ਉਹਨਾਂ ਨੂੰ ਗੁਰਮਤਿ ਦੀ ਸਮਝ ਹੈ ਨਹੀਂ ਸੀ। ਜੇ ਸਮਝ ਹੁੰਦੀ ਤਾਂ ਜਿਹੜੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਜਾਂ ਭਾਈ ਸੰਤੋਖ ਸਿੰਘ ਦਾ ਜਿਹੜਾ ਅੰਡ ਵੰਡ ਲਿਖਿਆ ਹੋਇਆ ਹੈ, ਜਾਂ ਭਾਈ ਗੁਰਦਾਸ ਦੇ ਨਾਂ ਜਿਹੜੀਆਂ ਬਾਰਾਂ ਨੇ, ਇਹਨਾਂ ਨੂੰ ਗੁਰਦੁਆਰੇ ਕਿਉਂ ਪ੍ਰਚਾਰ ਤੇ ਕਿਉਂ ਇਹ ਰੌਲਾ ਪੈਂਦਾ? ਗੁਰਬਾਣੀ ਦੇ ਸਿਵਾ ਕਿਉਂ ਕਿਸੇ ਚੀਜ਼ ਨੂੰ ਪ੍ਰਚਾਰ ਦੇ? ਇਤਿਹਾਸ ਨੂੰ ਕਿਉਂ ਗੁਰਦੁਆਰੇ ਨਹੀਂ ਵੰਡ ਦਿੰਦੇ, ਕਿਉਂ ਰੌਲਾ ਪੈਂਦਾ? ਸਭ ਝਗੜੇ ਦੀਆਂ ਜੜ੍ਹਾਂ ਨੇ ਦੂਸਰੇ। ਗੁਰਬਾਣੀ ਨੂੰ ਛੱਡ ਕੇ ਸਭ ਕੁਝ ਝਗੜੇ ਦੀ ਜੜ। ਪਹਿਲਾਂ ਗੁਰਬਾਣੀ ਨੂੰ ਸਮਝਦੇ, ਫੇਰ ਕਿਸੇ ਹੋਰ ਚੀਜ਼ ਨੂੰ ਹੱਥ ਲਾਉਂਦੇ। ਅਸੀਂ ਤਾਂ ਉਹਨਾਂ ਗ੍ਰੰਥਾਂ ਦੀ ਮਦਦ ਨਾਲ ਇਹਨੂੰ ਸਮਝਣ ਲੱਗੇ। ਝੂਠ ਦੀ ਮਦਦ ਨਾਲ ਸੱਚ ਨਹੀਂ ਸਮਝਿਆ ਜਾ ਸਕਦਾ। ਝੂਠ ਦੀ ਐਨਕ ਲਾ ਕੇ ਸੱਚ ਨਹੀਂ ਦੀਂਹਦਾ ਹੁੰਦਾ।
ਪਾਣੀ ਨਿਕਲਣ ਲੱਗੇ।
ਕੇਵਡ ਵਡਾ ਡੀਠਾ ਹੋਏ।
ਪਰ ਜੇ ਪੁੱਛ ਲਵੇ ਕਿੱਡਾ ਵੱਡਾ, ਕਿਵਡ ਵੱਡਾ, ਫਿਰ ਚੁੱਪ। ਫਿਰ ਉਹੀ ਦੱਸੂ ਜਿਹਨੇ ਦੇਖਿਆ। ਜੇ ਸਵਾਲ ਕਰ ਲਵੇ ਕਿਵਡ ਵੱਡਾ, ਫਿਰ ਤਾਂ ਡੀਠਾ ਹੋਇਆ ਉਹੀ ਦੱਸੂਗਾ ਜਿਹਨੇ ਦੇਖਿਆ, ਦੂਆ ਕਿਵੇਂ ਦੱਸ ਦੂਗਾ? ਫਿਰ ਨਹੀਂ ਦੱਸ ਸਕਦਾ। ਵੱਡਾ ਤਾਂ ਹੁੰਦਾ, ਕਿੱਡਾ ਕੁ ਵੱਡਾ ਹੁੰਦਾ, ਹਰ ਚੀਜ਼ ਵੱਡੀ ਹੁੰਦੀ ਹੈ, ਐਡਾ ਕੁ ਵੱਡਾ। ਫਿਰ ਜਿਹਨੇ ਦੇਖਿਆ ਉਹ ਦੱਸੂ। ਸੁਣੀ ਸੁਣਾਈ ਗੱਲ ਕਹਿੰਦੇ ਨੇ ਲੋਕ ਸਾਰੇ।
ਕੀਮਤ ਪਾਏ ਨਾ ਕਹਿਆ ਜਾਏ।
ਉਹ ਕੀ ਦੱਸੂਗਾ ਕੇਵਡ ਵੱਡਾ? ਕੀਮਤ ਨਹੀਂ ਪਾਈ ਜਾ ਸਕਦੀ, ਦੱਸਿਆ ਵੀ ਨਹੀਂ ਜਾ ਸਕਦਾ ਕਿੱਡਾ ਵੱਡਾ ਹੈ। ਕਾਹਦੇ ਨਾਲ ਮੁਕਾਬਲਾ ਕਰਾਂਗੇ? ਕਿਹੜੀ ਚੀਜ਼ ਐਡੀ ਵੱਡੀ ਜਿਹਨੂੰ ਦੱਸਾਂਗੇ? ਸਾਰੀ ਰਚਨਾ ਤਾਂ ਉਹਦੇ ਵਿੱਚ ਹੈ। ਸੁਖ ਸਾਗਰ ਐਡਾ ਵੱਡਾ, ਭਵ ਸਾਗਰ ਉਹਦੇ ਵਿੱਚ ਹੈ। ਹੁਣ ਭਵ ਸਾਗਰ 'ਚ ਖੜਾ ਆਦਮੀ ਕੀ ਦੱਸੂ ਸੁਖ ਸਾਗਰ ਕਿੱਡਾ? ਖੜਾ ਤਾਂ ਭਵ ਸਾਗਰ 'ਚ ਹੈ। ਇੱਕ ਬਾਲਟੀ 'ਚ ਮੱਛੀ ਪਾਈ ਹੋਈ ਹੈ ਜਾਂ ਕਿਸੇ ਚੀਜ਼ 'ਚ, ਪਿੰਜਰੇ 'ਚ, ਜਾਲ 'ਚ ਮੱਛੀ ਫਸੀ ਹੋਈ ਹੈ, ਜਾਲ ਸਮੁੰਦਰ ਵਿੱਚ ਹੈ, ਡੁੱਬਿਆ ਹੋਇਆ ਜਾਲ, ਮੱਛੀ ਪਾਣੀ ਦੇ ਵਿੱਚ ਹੀ ਹੈ, ਪਰ ਜਾਲ ਦੇ ਅੰਦਰ ਹੈ ਨਾ ਮੱਛੀ ਤਾਂ। ਜੇ ਉਹਨੂੰ ਪੁੱਛੇ ਵੀ ਦਰਿਆ ਕਿੱਡਾ ਵੱਡਾ, ਮੱਛੀ ਕੀ ਦੱਸ ਦੂ ਦਰਿਆ ਕਿੱਡਾ ਵੱਡਾ? ਜਾਲ ਤੋਂ ਤਾਂ ਬਾਹਰ ਨਹੀਂ ਜਾ ਸਕਦੀ ਉਹ। ਜੇ ਜਾਲ ਵੱਡਾ ਵੀ ਹੈ, ਜਾਲ 'ਚ ਘੁੰਮੀ ਜਾਊ ਨਾ। ਦਰਿਆ ਕਿੱਡਾ ਵੱਡਾ, ਸਮੁੰਦਰ ਕਿੱਡਾ ਵੱਡਾ, ਮੱਛੀ ਕੀ ਦੱਸੂ? ਅਸੀਂ ਤਾਂ ਜਾਲ 'ਚ ਭਰਮ ਦੇ 'ਚ, ਇਹ ਸੰਸਾਰ ਦਾ ਜਾਲ ਹੈ। ਜਾਲ ਵਾਲੇ ਬੰਦੇ ਕੀ ਦੱਸਣਗੇ? ਜਾਲ ਤਾਂ ਸਾਰੇ ਹੀ ਉਹਦੇ ਵਿੱਚ ਹੈ, ਸੁਖ ਸਾਗਰ ਦੇ ਵਿੱਚ ਹੈ। ਇਹ ਕਿਵੇਂ ਦੱਸ ਦੇਣਗੇ? ਦੱਸੂ ਉਹ ਜਿਹੜਾ ਜਾਲ ਤੋਂ, ਕਮ ਸੇ ਕਮ ਜਾਲ ਤੋਂ ਤਾਂ ਬਾਹਰ ਨਿਕਲ ਜੂ। ਜਿਹੜੇ ਜਾਲ ਤੋਂ ਬਾਹਰ ਨਿਕਲੇ ਨੇ ਉਹਨਾਂ ਨੇ ਦੱਸਿਆ ਕੀਮਤ ਪਾਈ ਨਾ ਕਿਹਾ ਜਾਏ। ਉਹਨਾਂ ਨੇ ਇਹ ਕਿਹਾ ਕੀਮਤ ਪਾਏ ਨਾ ਕਿਹਾ ਜਾਏ,
ਕਹਿਣੇ ਵਾਲੇ ਤੇਰੇ ਰਹੇ ਸਮਾਏ।
ਕਿਉਂਕਿ ਕਹਿਣੇ ਵਾਲੇ ਤੇਰੇ ਰਹੇ ਸਮਾਏ, ਰਹੇ ਸਮਾਏ, ਰਹਿਣੇ ਸਮਾਏ, ਰਹਿਣੇ ਰਹਿਣੇ
ਕਹਿਣੇ ਵਾਲੇ ਤੇਰੇ ਰਹੇ ਸਮਾਏ।
ਹਾਂ, ਜਿਹੜੇ ਕਹਿਣੇ ਵਾਲੇ ਫਿਰ ਸਮਾਈ ਰਹਿੰਦੇ ਨੇ ਤੇਰੇ ਚ।
ਜਿਹੜੇ ਦੱਸਣ ਵਾਲੇ ਨੇ ਉਹ ਤੇਰੇ 'ਚ ਸਮਾਏ ਹੁੰਦੇ ਨੇ। ਉਹ ਕੀ ਦੱਸਣ ਕਿੱਡਾ ਬੜਾ, ਮੱਛੀ ਕੀ ਦੱਸੇ? ਕਹਿੰਦੇ ਮੈਨੂੰ ਤਾਂ ਪਤਾ ਮੇਰੇ ਚਾਰ ਚੁਫੇਰੇ ਜਿੱਥੇ ਜਾਂਦੀ ਹੈ ਪਾਣੀ ਪਾਣੀ, ਬਸ ਇੰਨਾ ਹੀ ਪਤਾ। ਜਿੱਧਰੋਂ ਜਾਵਾਂ ਪਾਣੀਓ ਪਾਣੀਆਂ ਚਾਰ ਚੁਫੇਰੇ, ਬਸ ਇੰਨਾ ਹੀ ਪਤਾ ਮੈਨੂੰ, ਹੋਰ ਕੁਝ ਨਹੀਂ ਪਤਾ। ਹੁਕਮ ਦੇ ਵਿੱਚ ਹੈ, ਜਿੱਧਰ ਜਾਂਦਾ ਹੁਕਮ ਦੇ ਵਿੱਚ ਹੀ ਹੈ। ਹੁਕਮ ਸਰਵ ਵਿਆਪੀ ਹੈ, ਹੁਕਮ ਹੈ ਸਮੁੰਦਰ, ਇਹਦੇ ਵਿੱਚ ਹੀ ਹੈ ਮੇਰਾ। ਸਾਰੀ ਦੁਨੀਆ, ਸਾਰੇ ਜੀ ਜੰਤ ਹੁਕਮ ਦੇ ਦੀ ਪਾਲਣਾ ਕਰ ਰਹੇ ਨੇ। ਹੁਕਮ ਸਭ ਦਾ ਜੀਵਨ ਦਾਨ ਹੈ। ਹੁਕਮ ਨਾਲੇ ਮਰਨਾ, ਹੁਕਮ ਨਾਲੇ ਜਿਉਣਾ, ਹੁਕਮ ਨਾਲੇ ਪਰਵਰਿਸ਼ ਹੈ ਸਭ ਦੀ। ਕੀ ਇਹਦੀ ਵਡਿਆਈ ਕੋਈ ਗੱਲ ਨੂੰ ਕੀ ਵਡਿਆਈ ਕਰੇ? ਕਹਿਣੇ ਵਾਲੇ ਤੇਰੇ ਰਹੇ ਵੱਡੇ ਮੇਰੇ ਸਾਹਿਬਾ,
ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ।
ਗਹਿਰ ਗੰਭੀਰਾ। ਤੇਰੀ ਗਹਿਰਾਈ ਇਹ ਬਹੁਤ ਇੰਨੀ ਹੈ ਔਰ ਇੰਨਾ ਤੂੰ ਗੰਭੀਰ ਹੈ। ਇਹ ਨਹੀਂ ਕਹਿੰਦਾ ਮੈਂ ਬਹੁਤ ਗਹਿਰਾ ਹਾਂ, ਗਹਿਰਾ ਬੋਲਦਾ ਹੀ ਨਹੀਂ, ਚੁੱਪ ਹੈ। ਫਿਰ ਵੀ ਲੋਕ ਐਡੀਆਂ ਐਡੀਆਂ ਹੰਕਾਰ ਦੀਆਂ ਗੱਲਾਂ ਕਰਦੇ ਨੇ, ਪੱਲੇ ਕੁਝ ਵੀ ਨਹੀਂ। ਤੂੰ ਕਦੇ ਆਪਣੇ ਮੂੰਹ ਤੋਂ ਆਪਣੀ ਵਡਿਆਈ ਦੀ ਗੱਲ ਨਹੀਂ ਕੀਤੀ। ਵਡਿਆਈ ਕਿਸੇ ਨੂੰ ਬਖਸ਼ੀ ਹੈ, ਦਰਸ਼ਨ ਕਰਵਾਇਆ ਵਡਿਆਈ ਦਾ ਸਿਰਫ, ਉਹ ਨਾਮ ਨਾ ਜੋੜ ਕੇ, ਉਹ ਵੀ ਨਾਮ ਨਾ ਜੋੜ ਕੇ ਦੱਸਿਆ ਕੁਝ ਨਹੀਂ। ਜੇ ਦੱਸਣ, ਜੇ ਕਹਿੰਦੇ ਤਾਂ ਦੇਖਣਾ ਆ, ਨਾਮ ਦੇ ਨਾਲ ਜੁੜ ਜਾ ਥੋੜਾ ਜਿਹਾ, ਆਪੇ ਪਤਾ ਲੱਗ ਜੂ ਨਾਮ ਕੀ ਕਰ ਰਿਹਾ ਹੈ। ਇਹ ਤੋਂ ਸਾਰਾ ਅੰਦਾਜ਼ਾ ਲਾ ਲਈ। ਗੈਰ ਗੰਭੀਰਾ ਗੁਣੀ ਗਹੀਰਾ,
ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ।
ਗੁਣੀ ਗਹੀਰਾ, ਜਿੱਥੇ ਜਾਵਾਂ ਉਹਦੇ ਗੁਣੇ ਗੁਣ ਦੇਖਣ ਨੂੰ ਮਿਲਦੇ ਨੇ। ਔਗਣ ਕੋਈ ਹੈ ਨਹੀਂ, ਬੁਰਾਈ ਕੋਈ ਹੈ ਹੀ ਨਹੀਂ ਉਹਦੇ ਵਿੱਚ, ਗੁਣਾਂ ਦਾ ਹੀ ਗੁਣਾਂ ਦਾ ਹੀ ਭਰਿਆ ਪਿਆ।
ਕੋਈ ਨਾ ਜਾਣ ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ।
ਪਹਿਲਾਂ ਤਾਂ ਇਹੀ ਨਹੀਂ ਕੋਈ ਜਾਣਦਾ ਆ ਜਿਹੜਾ ਸੰਸਾਰ ਰਚਨਾ ਹੈ ਕਿੱਡਾ ਵੱਡਾ ਹੈ।
ਚੀਰਾ।
ਚੀਰ ਉਹਦੇ ਵਿੱਚੋਂ ਹੀ ਹੈ ਨਾ, ਪਾਰਟ ਹੈ ਤੇਰਾ ਹਿੱਸਾ ਜਿਹੜਾ ਚੀਰ ਕੇ ਤੇ ਅੱਡ ਕੀਤਾ ਹੋਇਆ, ਆਪਣੇ ਨੂੰ ਵੱਖਰਾ ਕੀਤਾ ਸੰਸਾਰ। ਇਹ ਨਹੀਂ ਕੋਈ ਦੱਸ ਸਕਦਾ ਕਿੱਡਾ ਵੱਡਾ, ਤੈਨੂੰ ਤਾਂ ਕੀ ਦਸੀਏ ਹੁਣ। ਇਹ ਨਹੀਂ ਕੋਈ ਜਾਣਦਾ ਤੇਰਾ ਕਿੱਤਾ ਜਿਹੜਾ ਤੇਰਾ ਬਣਾਇਆ ਕਿ ਇਹ ਕਿੱਡਾ ਵੱਡਾ ਹੈ। ਹੂੰ
ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ।
ਜਿੰਨੇ ਵੀ ਸੁਰਤੇ ਤੇ ਤੇਰੇ ਨਾਲ ਸੁਰਤ ਧਿਆਨ ਜੋੜਨ ਵਾਲੇ ਸੀ, ਧਿਆਨੀਆਂ ਨੇ ਸੁਰਤ ਜੋੜ ਜੋੜ ਕੇ ਬਥੇਰੇ ਥੱਕ ਲੈ ਕਮਾਈ ਕਰ ਲਈ। ਮਿਲ ਸੁਰਤ ਕਮਾਈ, ਮਿਲ ਕੇ ਇਕੱਠੇ ਹੋ ਕੇ ਜੋਗੀ ਧਿਆਨ ਲਾਉਂਦੇ ਤੇ ਇਕੱਠੇ ਹੋ ਕੇ ਲਾਉਂਦੇ ਸੀ। ਮਿਲ ਕੇ ਵੀ ਧਿਆਨ ਲਾ ਕੇ ਦੇਖ ਲਿਆ ਸੁਰਤ ਕਮਾਈ
ਸਭ ਕੀ
ਕਿੱਥੇ ਤੱਕ ਹੈ, ਅੰਤ ਕੋ ਪਾਵਣ ਯੋਗ ਹੈ, ਕਿੱਥੇ ਤੱਕ ਹੈ, ਦੇਖਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਪਤਾ, ਸਮਝ ਨਹੀਂ ਆਈ। ਹਾਂ,
ਸਭ ਕੀ ਮਤ ਮਿਲ ਕੀਮਤ ਪਾਈ।
ਸਭ ਇੱਥੇ ਪੜ੍ਹਦੇ ਨੇ ਸਭ ਕੀਮਤ ਮਿਲ ਕੀਮਤ ਪਾਈ, ਗਲਤ ਪੜ੍ਹਦੇ ਨੇ ਸਾਰੇ। ਸਭ ਕੀ ਮੱਤ ਮਿਲ ਕੀਮਤ ਪਾਈ, ਸਾਰਿਆਂ ਦੀ ਮੱਤ ਉਹ ਮਿਲ ਕੇ ਕਰਦੇ ਤੇ ਨਾ ਧਿਆਨ, ਸਾਰੇ ਆਪਣੀ ਅਕਲ ਮਿਲਾ ਕੇ ਵੀ ਕੀਮਤ ਪਾ ਕੇ ਦੇਖ ਲਈ, ਸਾਰਿਆਂ ਨੇ ਰਹਿ ਕਰਕੇ ਇਕੱਠੇ ਬੈਠ ਕੇ ਕੀਮਤ ਪਾਉਣ ਦੀ ਕੋਸ਼ਿਸ਼ ਕੀਤੀ।
ਸਭ ਸੁਰਤੀ ਮਿਲ।
ਇੰਨੀਆਂ ਮੱਤਾਂ ਨੇ,
ਸਭ ਕੀਮਤ
ਸਭ ਕੀ ਮੱਤ ਮਿਲ ਕੀਮਤ ਪਾਈ, ਕੀਮਤ ਪਾ ਕੇ ਦੇਖ ਲਈ।
ਗਿਆਨੀ ਧਿਆਨੀ ਗੁਰ
ਜੇ ਸਭ ਕੀਮਤ ਮਿਲ ਕੀਮਤ ਕਹੀ ਹੈ, ਕੀਮਤ ਨੂੰ ਕੀਮਤ ਕਿਵੇਂ ਕੀਮਤ ਨਾਲ ਮਿਲ ਜੂ? ਕੀਮਤ ਤਾਂ ਮਿਲਾ ਕੀਮਤ ਪਾਈ ਹੁੰਦਾ ਫਿਰ ਪਾਠ ਇੱਥੇ ਕੀਮਤ ਫਿਰ ਕਿਹਨੇ ਪਾਈ? ਸਭ ਕੀਮਤ ਮਿਲ ਕੀਮਤ ਪਾਈ, ਸਭ ਕੀਮਤ ਨੇ ਮਿਲ ਕੇ ਕੀਮਤ ਪਾਈ। ਕੀਮਤ ਤਾਂ ਜੜ ਹੁੰਦੀ ਹੈ, ਕੀਮਤ ਪਾਊਗਾ ਚੇਤਨ। ਇੱਕ ਕੀਮਤ ਇੱਕੋ ਕੀਮਤ ਹੈ, ਦੂਈ ਮੱਤ ਹੈ। ਸਭ ਕੀ ਮਤ, ਮਤ ਚੇਤਨ ਹੁੰਦੀ ਹੈ।
ਸਭ ਕੀਮਤ
ਸਭ ਨੇ ਆਪਣੀ ਮੱਤ ਮਿਲਾ ਕੇ ਇੱਕ ਜਗ੍ਹਾ ਸਾਰਿਆਂ ਨੇ ਇਕੱਠੇ ਹੋ ਕੇ ਕੀਮਤ ਪਾ ਕੇ ਦੇਖ ਲਈ।
ਜੀਵਾਂ ਨੇ ਜੀ।
ਜਿੰਨੇ ਭਗਤ ਨੇ, ਜਿੰਨੀਆਂ ਮੱਤਾਂ ਨੇ, ਉਹਨਾਂ 'ਚ ਕੌਣ ਕੌਣ ਨੇ ਜਿਨ੍ਹਾਂ ਨੇ ਕੀਮਤ ਪਾਈ ਹੈ? ਗਿਆਨਵਾਨ ਨੇ ਗਿਆਨੀ।
ਗਿਆਨੀ ਧਿਆਨੀ ਗੁਰ ਗੁਰ ਹਾਈ।
ਕੀਮਤ ਪਾਉਣ ਵਾਲਿਆਂ ਵਿੱਚ ਗਿਆਨਵਾਨ ਵੀ ਸਾਰੇ ਆ ਗਏ, ਧਿਆਨ ਜੋੜਨ ਵਾਲੇ ਵੀ ਸਾਰੇ ਆ ਗਏ, ਧਿਆਨੀ ਗੁਰ ਦੁਨੀਆ ਨੂੰ ਉਪਦੇਸ਼ ਕਰਨ ਵਾਲੇ ਵੀ ਆ ਗਏ, ਗੁਰ ਗੁਰ ਹਾਈ ਉਹਨਾਂ ਦੇ ਗਾਹਾਂ ਗੁਰ ਵੀ ਆ ਗਏ।
ਗੁਰ ਹਾਈ।
ਜਿਹੜੇ ਜਿਹੜੇ ਅੱਜ ਉਪਦੇਸ਼ ਕਰਦੇ ਨੇ, ਜਿਨ੍ਹਾਂ ਨੂੰ ਉਪਦੇਸ਼ ਕਰਨ ਵਾਲੇ ਹੋਰ ਪਿੱਛੇ ਬੈਠੇ ਨੇ, ਜੋ ਦਸ ਸੌ ਅੱਠ ਔਰ ਇੱਕ ਹਜ਼ਾਰ ਅੱਠ, ਇੱਕ ਹਜ਼ਾਰ ਅੱਠ ਉਹ ਨੇ ਜਿਨ੍ਹਾਂ ਨੂੰ ਪੜ੍ਹਾਏ ਹੋਏ, ਜਿਨ੍ਹਾਂ ਦੇ ਇੱਕ ਸੌ ਅੱਠ ਨੇ, ਇੱਕ ਸੌ ਅੱਠ ਵਾਲਿਆਂ ਦੇ ਗੁਰੂ ਦਸ ਸੌ ਅੱਠ ਨੇ ਜਿਹੜੇ ਉਹ ਗੁਰ ਹਾਈ ਨੇ ਜਿਹੜੇ, ਉਹ ਸਾਰਿਆਂ ਨੇ ਇਕੱਠੇ ਹੋ ਕੇ ਕੀਮਤ ਪਾ ਲਈ। ਕਹਿਣ ਨਾ ਜਾਈ ਤੇਰੀ ਤਿਲ ਵਡਿਆਈ,
ਕਹੇ ਨਾ ਜਾਈ ਤੇਰੀ ਤਿਲ ਵਡਿਆਈ।
ਤੇਰੀ ਤਿਲ ਜਿੰਨੀ ਵੀ ਵਡਿਆਈ ਨਹੀਂ ਕਰ ਸਕੇ ਉਹ, ਓਨਾ ਚਿਰ ਨਹੀਂ ਕਰ ਸਕੇ ਜਿੰਨਾ ਚਿਰ ਆਪਣੀ ਵਡਿਆਈ ਤਾਂ ਆਪ ਨਹੀਂ ਬਖਸ਼ਤੀ ਕਿਸੇ ਨੂੰ, ਜਿੰਨਾ ਚਿਰ ਨਾਮ ਕਰ, ਜਿੰਨਾ ਚਿਰ ਤਾਂ ਆਪਣਾ ਨਾਮ ਬਿਨਾਂ ਕੰਨਾਂ ਤੇ ਸੁਣਨ ਵਾਲੀ ਬਾਣੀ ਉਹਨਾਂ ਨੂੰ ਦੇ ਦੇ ਨਹੀਂ ਦਿੱਤੀ, ਜਿੰਨਾ ਚਿਰ ਆਪਣੀ ਵਡਿਆਈ ਤਾਂ ਆਪ ਨਹੀਂ ਉਹਨਾਂ ਨੂੰ ਦੱਸੀ, ਉਹਨਾਂ ਤੇ ਆਪਣੀ ਵਡਿਆਈ ਆਪ ਨਹੀਂ ਕਰਵਾਈ, ਕੋਈ ਉਹਦੀ ਵਡਿਆਈ ਨਹੀਂ ਕਰ ਸਕਦਾ ਆਪਣੇ ਲੈਵਲ ਤੇ। ਇਹਦਾ ਵੀ ਇਹੀ ਮਤਲਬ ਹੈ। ਇਹੀ ਗੱਲ ਸੁਖਮਨੀ ਸਾਹਿਬ 'ਚ ਖੋਲੀ ਹੈ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣ ਸਕੋਏ। ਗਿਆਨੀ ਧਿਆਨੀ ਸਾਰੇ ਮਿਲ ਕੇ ਕਰਕੇ ਦੇਖ ਲੈਣ, ਨਹੀਂ ਹੋ ਸਕਦਾ। ਉਹ ਚਾਹੇ ਜਾਂ ਉਹ ਚਾਹੁੰਦਾ ਫਿਰ ਰਵਿਦਾਸ ਤੇ ਵੀ ਕਰਾ ਲੈਂਦਾ, ਫਿਰ ਰਵਿਦਾਸ ਤੇ ਕਰਾ ਲੈਂਦਾ, ਜਿਹਨੂੰ ਪੁੱਛਦਾ ਹੀ ਕੋਈ ਨਹੀਂ ਉਹ ਤੇ ਕਰਵਾ ਲੈਂਦਾ, ਉਹ ਕਬੀਰ ਤੇ ਕਰਵਾ ਲੈਂਦਾ, ਉਹ ਨਾਮਦੇਵ ਤੇ ਕਰਵਾ ਲੈਂਦਾ। ਨਾਮਦੇਵ ਜਿਹੜਾ ਕਹਿੰਦਾ ਆੜ ਦੇ ਦਾਮ ਕੋ ਜੀਵਰੋ ਭਿਓ ਲਾਖੀਣ, ਉਹ ਮੈਨੂੰ ਤਾਂ ਫੁੱਟੀ ਕੌਡੀ ਬਰਾਬਰ ਨਹੀਂ ਸੀ ਮੈਂ ਤਾਂ ਹੈਗਾ। ਜਦੋਂ ਵਡਿਆਈ ਕਰਾਉਂਦਾ, ਜਿਹਨੂੰ ਫੁੱਟੀ ਕੌਡੀ ਨਹੀਂ ਸਮਝਦੇ ਵਿਦਵਾਨ, ਉਹ ਤੋਂ ਕਰਾ ਲੈਂਦਾ। ਨਹੀਂ ਕਰ ਸਕਦੇ ਸਾਰੇ ਇਕੱਠੇ ਹੋ ਕੇ ਨਹੀਂ ਕਰ ਸਕਦੇ। ਜੇ ਇਸ ਗੱਲ ਦਾ ਭੇਦ ਜਾਣਦੇ ਹੁੰਦੇ ਤਾਂ ਪਾਠ ਦਰੁਸਤ ਹੋ ਜਾਂਦਾ। ਜੇ ਆਹ ਗੱਲ ਸਾਰੀ ਦਾ ਸਮਝ ਆਉਂਦੀ ਨਾ, ਜੇ ਗੁਰਮਤਿ ਦੀ ਸਮਝ ਆਉਂਦੀ ਤਾਂ ਪਾਠ ਕਦੇ ਗਲਤ ਨਾ ਕਰਦੇ। ਇੱਥੋਂ ਪਤਾ ਲੱਗਦਾ ਇਹਨੂੰ ਗੁਰਮਤਿ ਦੀ ਬਿਲਕੁਲ ਸਮਝ ਨਹੀਂ ਹੈ ਕਿਸੇ ਨੂੰ। ਉਹ ਵਿੱਚ ਜਿਹੜੇ ਤੁਰੇ ਫਿਰਦੇ ਦਮਾਲੇ ਬੰਨ ਕੇ ਦਰਸ਼ਨ ਸੋ ਵਰਗੇ, ਇਹ ਵਿੱਚ ਹੀ ਨੇ ਸਾਰੇ, ਕਿਸੇ ਨੂੰ ਨਹੀਂ ਪਤਾ ਹੈ ਗੁਰਮਤਿ ਕੀ ਕਹਿੰਦੀ ਹੈ। ਜੇ ਕਹਿੰਦੀ ਹੁੰਦੀ ਪਾਠ ਸ਼ੁੱਧ ਕਰ ਲੈਂਦੇ ਹੁਣ ਨੂੰ। ਗੱਲਾਂ ਦੀਆਂ ਐ ਰੌਲਾ ਪਾਉਣ ਵਾਲੀਆਂ ਵੀ ਭਾਈ ਕਰੋ, ਪੈ ਗਏ ਤੁਸੀਂ ਕਿਹੜੇ ਰਾਹ, ਆਹ ਤਾਂ ਤੁਸੀਂ ਕੀਤਾ ਨਹੀਂ ਹੁਣ ਤਾਈਂ। ਤੂੰ ਜਥੇਦਾਰ ਸੀ ਅਕਾਲ ਤਖਤ ਦਾ, ਫਿਰ ਕੀ ਕਰਦਾ ਰਿਹਾ ਤੂੰ ਉੱਥੇ ਬੈਠਾ? ਸਭ ਉਹੀ ਲੰਬੋਟ ਸੰਖ ਨੇ, ਫੂਕ ਮਾਰਦਾ ਕੋਈ ਆ ਵੱਜਦੇ ਨੇ। ਸੰਖ ਆਪ ਨਹੀਂ ਨਾ ਵੱਜਦਾ ਹੁੰਦਾ, ਵਜਾਇਆ ਵੱਜਦਾ ਹੁੰਦਾ ਹੈ। ਇਹ ਵਜਾਏ ਵੱਜਣ ਵਾਲੇ ਸੰਖ ਨੇ ਸਾਰੇ। ਖਬਰਾਂ ਕੌਣ ਵਜਾਉਂਦਾ? ਕਿਸੇ ਨੂੰ ਕੋਈ ਵਜਾਉਂਦਾ, ਕਿਸੇ ਨੂੰ ਕੋਈ ਵਜਾਉਂਦਾ। ਉਹ ਕਹਿੰਦਾ ਇਹਨੂੰ ਉਹ ਵਜਾਉਂਦਾ, ਉਹ ਕਹਿੰਦਾ ਉਹਨੂੰ ਉਹ ਵਜਾਉਂਦਾ। ਜਿੰਨਾ ਚਿਰ ਦੁਨੀਆ ਵਜਾਈ ਵੱਜਦੀ ਹੈ ਇਹ, ਜਿੰਨਾ ਚਿਰ ਦੀਨ ਨਾਲ ਨਹੀਂ ਜੁੜਿਆ ਹੋਇਆ ਵਜਾਇਆ ਵੱਜਦਾ ਇਹ। ਇਹ ਵਜਾਇਆ ਹੀ ਵੱਜੂਗਾ, ਚਾਹੇ ਪਰਮੇਸ਼ਰ ਵਜਾਵੇ ਜਾਂ ਤਾਂ ਜਾਂ ਫਿਰ ਇਹਨੂੰ ਕੋਈ ਮਾਇਆ ਵਜਾਵੇ, ਜਾਂ ਕਿਸੇ ਦਾ ਭੈ ਵਜਾਵੇ, ਜਾਂ ਕਿਸੇ ਦੀ ਲਿਹਾਜ਼ ਵਜਾਵੇ, ਜਾਂ ਇਹਦਾ ਸਵਾਰਥ ਵਜਾਵੇ। ਕੋਈ ਤਾਂ ਵਜਾਊ ਹੈ ਤਾਂ ਵੱਜਦੇ ਨੇ। ਦੂਰੀ ਵਜਾਈ ਵੱਜਦੀ।
ਤੂੰ ਵੀ ਵੱਜੇ ਨਾਲ, ਕਹਿੰਦਾ ਤੂੰ ਵੀ ਨਾਲ ਹੀ ਹੈ ਭਾਈ, ਬੱਚੇ ਹੀ ਹੈ ਤੂੰ ਵੀ ਦੁਨੀ ਦੇ, ਪਰ ਸੋਈ ਜੀਉ ਨਾ ਵੱਜਦਾ।
ਜਿਸ ਅੱਲਾ ਕਰਦਾ ਸਾਰ।
ਹਾਂ, ਜਿਸ ਅੱਲਾ ਕਰਦਾ ਸਾਰ, ਉਹ ਅੱਲਾ ਦਾ ਵਜਾਇਆ ਵੱਜਦਾ ਹੈ, ਉਹ ਕਦੇ ਵੱਜੂਗਾ? ਜੇ ਉਹਦੇ ਬਜਾਏ ਵੱਜਦੇ ਤਾਂ ਦਰੁਸਤ ਕਰ ਲੈਂਦੇ। ਰੌਲਾ ਪਾਈ ਜਾਂਦੇ ਹੋ ਤੁਸੀਂ, ਤੁਹਾਡੇ ਪੱਲੇ ਕੀ ਹੈ ਹੁਣ ਤੱਕ? ਕੱਖ ਨਹੀਂ ਉਹਨਾਂ ਦੇ ਪੱਲੇ ਕਿਸੇ ਦੇ ਵੀ। ਹੱਥ ਪਾਉਂਦੇ ਨੇ ਗਾਹਾਂ ਨੂੰ, ਆਹੀ ਦਰੁਸਤ ਕਰ ਲੈਂਦੇ ਤੁਸੀਂ ਪਾਠ ਹੈ, ਹੋਰ ਤੁਸੀਂ ਸਵਾਹ ਦਰੁਸਤ ਕਰ ਲਓਗੇ, ਵਿਗਾੜ ਦੋਗੇ ਤੁਸੀਂ।